ਇਹ ਕੀ ਇੰਸੀਡੈਂਸ ਆ? ਇਹ ਕੌਣ ਹੈ ਇਹ ਮੁੰਡਾ ਜਿਹੜਾ ਤੁਸੀਂ ਫੜਿਆ?
ਇਹ ਭਾਜੀ ਵੀਰਵਾਰ ਸੀਗਾ, ਮੈਂ ਸੁੱਤਾ ਪਿਆ ਸੀ ਸਵੇਰੇ ਨਾ, ਸਾਢੇ ਪੰਜ ਛੇ ਵਜੇ ਦੀ ਗੱਲ ਆ, ਤੇ ਇਧਰੋਂ ਆਇਆ, ਇਹਦੀ ਸੀਸੀਟੀਵੀ ਦੀ ਵੀਡੀਓ ਕਢਵਾਈ ਅਸੀਂ, ਤੇ ਇਹਨੇ ਮੇਰੇ ਘਰੋਂ ਮੇਰੇ ਸਰਾਣੇ ਫੋਨ ਪਏ ਸੀ ਦੋਨੇ। ਮੇਰਾ ਐਕਚੁਅਲੀ ਘਰ ਬਣਦਾ ਪਿਆ ਉੱਥੇ ਨਾ, ਤੇ ਉਹਦਾ ਗੇਟ ਨਹੀਂ ਹੈਗਾ ਸੀ। ਇਹ ਅੰਦਰ ਵੜਿਆ, ਇਹਨੇ ਦੋਨੇ ਅਟੈਂਪਟ ਦੇ ਵਿੱਚ ਦੋਨੇ ਮੇਰੇ ਫੋਨ ਚੱਕ ਲਏ। ਇੱਕ Samsung Z Flip four ਸੀਗਾ ਜਿਹੜਾ ਤਕਰੀਬਨ ਛਿਹੱਤਰ ਸੱਤਰ ਹਜ਼ਾਰ ਦਾ, ਇੱਕ ਸੀਗਾ Redmi ਦਾ, ਦੋਨੇ ਫੋਨ ਸੀਗੇ। ਇਹਨੂੰ ਹਫਤਾ ਹੋ ਗਿਆ ਭਾਜੀ ਲੱਭਦੇ ਨੂੰ, ਤੇ ਅੱਜ ਇਹਨੂੰ ਲੱਭਿਆ ਇਹਦੇ ਘਰ ਦੇ ਲਾਗੇ।
ਹੁਣ ਇਹ ਮੰਨ ਗਿਆ ਵੀ ਤੁਹਾਡੇ ਫੋਨ ਇਹਦੇ ਕੋਲ ਹੈ?
ਮੰਨ ਗਿਆ, ਮੰਨ ਗਿਆ ਭਾਜੀ। ਇੱਕ ਫੋਨ ਕਹਿੰਦਾ ਮੈਂ ਘਰੇ ਲਿਆ ਦਿੱਤਾ ਹੈ, ਦੂਸਰਾ ਕਹਿੰਦਾ ਬਲਵੀਰ ਕਲੋਨੀ ਵੇਚਿਆ ਮੈਂ। ਹਾਂਜੀ।
ਅਹ ਕੀ ਅਹ, ਪੁਲਿਸ ਕੰਪਲੇਂਟ ਕੀਤੀ ਸੀ ਕੋਈ?
ਕੰਪਲੀਟ ਕੀਤੀ ਸੀ ਸਰ, ਹਾਂਜੀ।
ਕੀ ਨਾਮ ਹੈ ਤੇਰਾ?
ਮੇਰਾ ਨਾਮ ਧੀਰਜ ਹੈ ਭਾਜੀ, ਧੀਰਜ ਕੁਮਾਰ।
ਧੀਰਜ, ਪਿਛਲੇ ਵੀਰਵਾਰ ਕਿੱਥੇ ਚੋਰੀ ਕੀਤੀ ਸੀ?
ਪਿਛਲੇ ਵੀਰਵਾਰ ਮੈਂ ਇੱਧਰ ਆਇਆ ਸੀ ਸਿਵਲ ਹਸਪੀਟਲ ਕੋ। ਮੈਂ ਉੱਥੇ ਨਾ ਮੈਂ ਪਹਿਲੇ ਪਾਈਆ ਇੱਕ ਲਾਇਆ, ਫਿਰ ਪੇਪਰ ਪੀ ਕੇ ਮੈਂ ਅੰਦਰ ਬਾੜ ਦੇ ਵਿੱਚ ਘੁੰਮਦਾ ਸੀਗਾ। ਮੈਨੂੰ ਇੱਕ ਅੰਕਲ ਲੈ ਕੇ ਗਏ, ਕਹਿੰਦੇ ਤੂੰ ਇੱਥੇ ਕੀ ਕਰਨ ਆਇਆ ਵਾ? ਮੈਂ ਉਹਨਾਂ ਨੂੰ ਕਿਹਾ ਕਿ ਵੀ ਉਹ ਮਰੀਜ਼ ਦੇ ਆਇਆ ਵਾ ਰਾਤੀ, ਉਹਨਾਂ ਨੂੰ ਹੀ ਦੇਖਣਾ ਵਾ। ਹਾਂਜੀ, ਮੁੜ ਕੇ ਉੱਥੇ ਮੈਨੂੰ ਹਾਂਜੀ।
ਮੋਬਾਈਲ ਵੀ ਚੋਰੀ ਕੀਤੇ ਸੀ ਉੱਦਾਂ? ਕਿੰਨੇ ਮੋਬਾਈਲ ਚੋਰੀ ਕੀਤੇ?
ਦੋ ਮੋਬਾਈਲ ਕੀਤੇ ਸੀਗੇ ਜੀ।
ਕਿੱਥੋਂ?
ਭਾਈ ਉੱਥੇ ਸਿਵਲ ਹਸਪੀਟਲ ਦੇ ਕੋਲ ਹੀ ਅੱਗੇ ਜਾ ਕੇ ਗਲੀ ਆ ਇੱਕ, ਉਹ ਗਲੀ ਦੇ ਵਿੱਚ।
ਤਾਂ ਨਸ਼ਾ ਕਰਦਾ ਹੈ?
ਹਾਂਜੀ।
ਕਿਹੜਾ ਨਸ਼ਾ ਕਰਦਾ?
ਚਿੱਟਾ ਪੀਂਦਾ।
ਤਾਂ ਉਹ ਫੋਨ ਕਿੱਥੇ ਹੈ ਹੁਣ?
ਫੋਨ ਭਾਜੀ ਇੱਕ ਮੈਂ ਰਾਤੀ ਲਿਆਤਾ ਸੀਗਾ, ਉਹਦੇ ਵਿੱਚ ਹੈਗਾ ਇੱਕ ਇੱਥੇ ਬਲਬੀਰ ਕਲੋਨੀ ਦਿੱਤਾ।
ਇੱਕ ਬੱਚੇ ਦਾ ਸਾਈਕਲ ਵੀ ਚੋਰੀ ਕੀਤਾ?
ਹਾਂਜੀ, ਸਾਈਕਲ ਵੀ ਕੀਤਾ ਸੀਗਾ ਜੀ।
ਸਿਵਲ ਹਸਪਤਾਲ ਤੋਂ ਪਿਛਲੇ ਕਈ ਦਿਨਾਂ ਤੋਂ ਮੋਬਾਈਲ ਵੀ ਚੋਰੀ ਹੁੰਦੇ, ਕੋਈ ਮੋਬਾਈਲ ਉੱਥੋਂ ਚੋਰੀ ਕੀਤਾ?
ਨਹੀਂ ਜੀ, ਉੱਥੇ ਮੈਂ ਪਿਛਲੇ ਸ- ਪਿੱਛੇ ਕੰਬਲ ਉੰਬਲ ਪਿਆ ਸੀਗਾ ਜੀ, ਉੱਥੇ ਮੈਂ ਸੌਂਦਾ ਸੀਗਾ ਰਾਤ ਨੂੰ।
ਤਾਂ ਜਿਹੜੇ ਜਿਹੜਾ ਮੋਬਾਈਲ ਵੇਚਿਆ, ਉਹਨਾਂ ਪੈਸਿਆਂ ਦਾ ਕੀ ਕੀਤਾ?
ਹਾਂਜੀ। ਭਾਈ ਉੱਥੇ ਚਿੱਟਾ ਹੀ ਪੀਤਾ ਸੀਗਾ ਜੀ।
ਚਿੱਟਾ ਆਸਾਨੀ ਨਾਲ ਮਿਲ ਜਾਂਦਾ?
ਹੂੰ। ਹਾਂਜੀ ਭਾਜੀ, ਮੈਂ ਉੱਥੇ ਫੋਨ ਕਰ ਦਿੰਦਾ ਵਾ, ਉਹ ਆ ਕੇ ਦੇ ਦਿੰਦੇ ਆ।
ਕਿੰਨੇ ਦਾ ਦਿੰਦੇ ਆ?
ਪੰਜ ਸੌ ਦਾ ਦਿੰਦੇ ਭਾਜੀ।
ਚਾਲੀ ਹਜ਼ਾਰ ਦਾ ਮੋਬਾਈਲ, ਪੰਜਾਹ ਹਜ਼ਾਰ ਦਾ ਮੋਬਾਈਲ ਤੂੰ ਸੋਲਾਂ ਸੌ ਰੁਪਏ ਚਿੱਟੇ ਕਰਕੇ ਵੇਚਦਾ?
ਨਹੀਂ ਭਾਜੀ।
ਹੈ? ਤੇ ਉਹ ਜਿਹੜਾ ਬੱਚੇ ਦਾ ਸਾਈਕਲ ਚੋਰੀ ਕੀਤਾ ਉਹ?
ਹਾਂਜੀ, ਉਹ ਵੀ ਉੱਥੇ ਆ ਰਹੇ ਦੇ ਦਿੱਤਾ ਸੀਗਾ।
ਉਹ ਕਿੰਨੇ ਚ ਵੇਚਿਆ?
ਪੰਜ ਸੌ ਦਾ ਦਿੱਤਾ ਭਾਜੀ।
ਉਹਦਾ ਵੀ ਚਿੱਟਾ ਪੀ ਲਿਆ?
ਹਾਂਜੀ।
ਤੇ ਨਾਲ ਹੋਰ ਕਿੰਨੇ ਜਾਣੇ ਆ?
ਹੋਰ ਨਹੀਂ ਭਾਜੀ ਕੋਈ ਵੀ, ਮੈਨੂੰ ਕੋਈ ਵੀ ਨਹੀਂ।
ਕਿੰਨੀ ਦੇਰ ਤੋਂ ਚਿੱਟਾ ਪੀਂਦਾ?
ਮੈਨੂੰ ਭਾਈ ਘੱਟ ਤੋਂ ਘੱਟ ਸਾਲ ਤੋਂ ਉੱਤੇ ਹੋ ਗਿਆ ਭਾਜੀ।
ਤਾਂ ਮਤਲਬ ਜਦੋਂ ਲੋੜ ਹੋਵੇ, ਪੈਸੇ ਕੋਲ ਹੋਣ, ਆਸਾਨੀ ਨਾਲ ਮਿਲ ਜਾਂਦਾ ਹੁਸ਼ਿਆਰਪੁਰ?
ਹਾਂਜੀ ਭਾਜੀ।
ਆਸਾਨੀ ਨਾਲ ਮਿਲ ਜਾਂਦਾ ਚਿੱਟਾ ਹੁਸ਼ਿਆਰਪੁਰ?
ਮੈਂ ਫੋਨ ਕਰਦਾ ਭਾਜੀ।
ਤਾਂ ਆਪ ਹੀ ਆ ਕੇ ਦੇ ਜਾਂਦੇ ਆ।
ਹਾਂਜੀ ਭਾਜੀ।
ਫੋਨ ਕਿੱਥੇ ਵੇਚਿਆ?
ਫੋਨ ਭਾਜੀ ਉੱਥੇ ਬਲਵੀਰ ਕਲੋਨੀ ਇੱਕ ਵੇਚਿਆ ਵਾ। ਹਾਂਜੀ।
ਤਾਂ ਚਿੱਟਾ ਕਿੱਥੋਂ ਲੈਂਦਾ?
ਚਿੱਟਾ ਭਾਜੀ ਉੱਥੇ ਹੀ ਲੈਂਦਾ ਵਾ, ਬਲਵੀਰ ਕਲੋਨੀ ਦੇ ਅੱਗੇ ਜਾ ਕੇ ਨਾ ਚੌਦਾ ਵਾ ਪੀੜਾ ਜਗ੍ਹਾ ਕੋ। ਹਾਂਜੀ, ਉੱਥੇ ਆਉਂਦੇ ਆ ਮੁੰਡੇ ਮੋਟਰਸਾਈਕਲ ਦੇ ਦੋ। ਹਾਂਜੀ, ਉਹ ਦਿੰਦੇ।
ਉਹ ਮਤਲਬ ਜਿਨ੍ਹਾਂ ਨੂੰ ਮੋਬਾਈਲ ਵੇਚਿਆ, ਉਹਨਾਂ ਕੋਲ ਚਿੱਟਾ ਲਿਆ ਕਿ ਅਲੱਗ ਮੋਬਾਈਲ ਅਲੱਗ ਥਾਂ ਵੇਚਿਆ?
ਨਹੀਂ ਨਹੀਂ, ਮੋਬਾਈਲ ਅਲੱਗ ਵੇਚਿਆ ਸੀਗਾ ਭਾਜੀ।
Inspiring innovation, G N A University. Inspiring.